ਸਾਡਾ ਇਹ ਵਾਰਡ ਦਾ ਇਹੀ ਹੈ ਵੀ ਅਸੀਂ ਇਹੀ ਮੰਗ ਰੱਖੀ ਸੀ, ਮੈਂਬਰ ਨੂੰ ਚੁਣਦੇ ਆ, ਜਿਹੜੀ ਪਾਰਟੀ ਦਾ ਮਰਜ਼ੀ ਸਰਪੰਚ ਬਣ ਜੇ ਉਹਦੇ ਨਾਲ ਸਹਿਯੋਗ ਦੇ ਕੇ ਕੰਮ ਹੋਊ।
ਜੀ, ਜੀ, Very good. ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ, ਸਰਬਸੰਮਤੀ ਹੋਈ ਹੈ ਪੰਚ ਦੀ ਤੇ ਪੂਰਾ ਨਗਰ ਖੜਾ ਗਾ, ਸਾਰਿਆਂ ਦੇ ਸਹਿਯੋਗ ਨਾਲ ਜਿਹੜਾ ਪੰਚ ਚੁਣਿਆ ਗਿਆ ਤੇ ਜਿਹੜੇ ਅਧੂਰੇ ਕੰਮ ਨੇ ਆਸ ਕਰਦੇ ਹਾਂ ਸਾਰੇ ਪੂਰੇ ਹੋਣਗੇ। ਬਾਕੀ ਪੂਰੀ ਜਾਣਕਾਰੀ ਆਪਾਂ ਲੈਣੇ ਵੀ। ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ, ਧੰਨਵਾਦ।
ਕੀ ਨਾਮ ਹੈ ਤੁਹਾਡਾ?
ਨਾਇਬ ਸਿੰਘ।
ਸਨ ਆਫ ਕੀ ਹੈ ਜੀ?
ਹਰਨੇਕ ਸਿੰਘ।
ਤੇ ਸਾਰੇ ਨਗਰ ਨੇ ਤੁਹਾਨੂੰ ਸਹਿਮਤੀ ਨਾਲ ਚੁਣਿਆਗਾ।
ਹਾਂਜੀ ਹਾਂ।
ਇਹ ਜਿਹੜੇ ਅਧੂਰੇ ਕੰਮ ਨੇ, ਕਿਹੜੇ ਕਿਹੜੇ ਕੰਮ ਨੇਗੇ ਜਿਹੜੇ ਪਹਿਲ ਦੇ ਆਧਾਰ ਤੇ ਕਰੋਗੇ?
ਇਹ ਕਹਿਣਗੇ ਜੀ ਮੈਨੂੰ ਵਾਰਡ ਵਾਲੇ, ਉਹ ਆਪਾਂ ਕਰਾਂਗੇ।
ਕਿਹੜਾ ਆਪਾਂ ਪਹਿਲਾ ਕੰਮ ਕਹਿ ਦਈਏ ਵੀ ਜਿਹੜਾ ਹਜੇ ਅਧੂਰਾ ਹੈਗਾ ਵੀ ਉਹ ਕਰੋਗੇ ਪਹਿਲਾਂ?
ਅਧੂਰਾ ਕਿਤੇ ਕੁਝ ਕਰਨਾ ਜੀ, ਆਪਾਂ ਦੱਸਣਗੇ, ਆਪਾਂ ਉਹੀ ਕਰ ਦਿਆਂਗੇ।
ਠੀਕ ਹੈ, ਵੀ ਇਹ ਜਿਹੜੇ ਸਾਰੇ ਕੰਮ ਰਹਿੰਦੇ ਨੇ ਅਧੂਰੇ।
ਇੱਕ ਤਾਂ ਬਾਈ ਸਾਡੇ ਨਾ ਇੱਥੇ ਰਾਤ ਨੂੰ ਸਾਰੇ ਪਿੰਡ ਦੇ ਲੋਕ ਸੈਰ ਕਰਨ ਜਾਂਦੇ ਨੇ ਰਸਤੇ ਰਾਹ ਤੱਕ, ਉਹਦੇ ਤੇ ਸਾਡੀ ਮਤਲਬ ਇਹਨਾਂ ਤੋਂ ਉਮੀਦ ਆ ਵੀ ਉਹਤੇ ਲਾਈਟਾਂ ਲੂਟਾਂ ਦਾ ਪ੍ਰਬੰਧ ਕਰਨਗੇ ਨਾਲੇ ਸਾਫ਼ ਸਫਾਈ ਰੱਖਣਗੇ।
ਹੂੰ ਹੂੰ ਜੀ। ਜੀ, ਵੈਰੀ ਗੁੱਡ। ਹਾਂ, ਜੀ।
ਸਾਰੇ ਪਿੰਡ ਦੀਆਂ ਬੁੜੀਆਂ ਕੁੜੀਆਂ ਇੱਥੇ ਜਾਂਦੀਆਂ ਨੇ ਵੱਡਾ ਕੰਮ ਤਾਂ ਇਹੀ ਆ।
ਜੀ।
ਬਾਕੀ ਚਲੋ ਜਿਹੜਾ ਗਲੀਆਂ ਨਾਲੀਆਂ ਦਾ ਹੁੰਦਾ ਤਾਂ ਕਰਨਾ ਹੀ ਆ।
ਜੀ ਜੀ ਜੀ। ਟੋਬੇ ਸਫਾਈ ਹੋ ਗਈ।
ਟੋਬੇ ਦੀ ਸਫਾਈ ਮੇਨ ਮੁੱਦਾ ਸਾਡਾ।
ਠੀਕ ਹੈ।
ਪਹਿਲੇ ਨੰਬਰ ਤੇ ਟੋਬੇ।
ਸਾਡੇ ਗਲੀ 'ਚ ਪਾਣੀ ਨਹੀਂ ਨਿਕਲਦਾ।
ਅੱਛਾ ਜੀ।
ਪਾਣੀ ਨਹੀਂ ਨਿਕਲਦਾ ਯਾਰ, ਨਹੀਂ ਖੜਾ।
ਨਹੀਂ, ਇਹ ਮੰਗਾਂ ਨੇ ਗੀਆਂ ਕਿਉਂਕਿ ਅੱਜ ਵੀਡੀਓ ਬਣ ਰਹੀ ਹੈ, ਵੀਡੀਓ ਨੇ ਸਾਰਿਆਂ ਤੱਕ ਜਾਣਾ ਹਨਾ। ਤੇ ਇੱਕ ਇਹ ਜਿਹੜਾ ਮੰਗ ਰੱਖੋਗੇ ਤੁਸੀਂ, ਇਹ ਪਹਿਲ ਦੇ ਆਧਾਰ ਤੇ ਸਾਰੇ ਕੰਮ ਹੋਣਗੇ ਜੇ ਅੱਜ ਮੰਗ ਰੱਖੋਗੇ।
ਸਾਡਾ ਇਹ ਵਾਰਡ ਦਾ ਇਹੀ ਹੈ ਵੀ ਅਸੀਂ ਇਹੀ ਮੰਗ ਰੱਖੀ ਸੀ, ਮੈਂਬਰ ਨੂੰ ਚੁਣਦੇ ਆ ਜਿਹੜੀ ਪਾਰਟੀ ਦਾ ਮਰਜ਼ੀ ਸਰਪੰਚ ਬਣ ਜੇ ਉਹਦੇ ਨਾਲ ਸਹਿਯੋਗ ਦੇ ਕੇ ਕੰਮ ਹੋਊ।
ਜੀ, ਜੀ, Very good. ਇਹ ਵੱਡੀ ਗੱਲ ਹੈ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਹਾਂ, ਵੀ ਪਾਰਟੀਬਾਜ਼ੀ ਨਾਲੇ ਉੱਪਰ ਉੱਠ ਕੇ ਅੱਜ ਚੁਣ ਰਹੇ ਨੇ ਤੇ ਬਾਅਦ ਦੇ ਵਿੱਚ ਵੀ ਇਹੀ ਜਿਹੜਾ ਮੇਨ ਰੱਖਿਆਗਾ ਵੀ ਬਈ ਕੋਈ ਬਣ ਜੇ, ਪਿੰਡ ਦੇ ਵਿੱਚ ਚਾਰ ਸਰਪੰਚ ਉੱਠੇ ਨੇ, ਕੋਈ ਬਣ ਜੇ, ਪਰ ਤੈਨੂੰ ਨਾਲ ਲੱਗ ਕੇ ਕੰਮ ਬਾੜ ਦਾ ਕਰਵਾਉਣਾ ਪਊਗਾ।
ਪਾਰਟੀਬਾਜ਼ੀ ਨਹੀਂ।
ਬਾਕੀ ਆਹ ਥੋੜਾ ਵਧੀਆ ਚੀਜ਼ ਆ ਬਾਈ, ਵੀਡੀਓ ਬਣਾਉਣੀ ਆ ਤਾਂ ਕਹਿੰਦਾ ਕੱਲ ਨੂੰ ਕਹਿੰਦਾ ਹੋ ਜਾਂਦਾ।
ਹਾਂ, ਨਹੀਂ ਸਹੀ ਗੱਲ
ਬਣਾਇਆ ਸੀਗਾ ਕਰ ਕੰਮ ਹੁਣ ਭਾਈ।
ਨਹੀਂ ਠੀਕ ਹੈ
ਹੈਗੀ ਵੀ ਕਿਉਂਕਿ ਕੱਲ ਨੂੰ ਨਾ ਪਹਿਲਾਂ ਹੋਏ ਨੇ ਇਹ, ਤਕਰੀਬਨ ਹਰੇਕ ਪਿੰਡ ਚ ਹੁੰਦਾ ਹੈ।
ਬਿੱਲ ਹੋਏ।
ਜਦੋਂ ਸਰਪੰਚ ਹੋਰ ਪਾਰਟੀ ਦਾ ਬਣ ਜੇ, ਦੂਜਾ ਮੈਂਬਰ ਸਹਿਯੋਗ ਨਹੀਂ ਦਿੰਦਾ, ਨਾਲ ਹੀ ਨਹੀਂ ਜਾਂਦਾ, ਸਾਰੇ ਕੰਮ ਰਹਿ ਜਾਂਦੇ ਨੇ ਹਨਾ।
ਕੰਮ ਹੀ ਨਹੀਂ ਰਹਿ ਜਾਂਦੇ ਨੇ, ਅਧੂਰੇ ਰਹਿ ਜਾਂਦੇ।
ਉਹ ਕਹਿੰਦਾ ਮੇਰੇ ਨਾਲ ਹੀ ਨਹੀਂ ਆਉਂਦਾ, ਕੰਮ ਨਹੀਂ ਆਉਂਦਾ।
ਕਿ ਵੀ ਭਾਈ ਆਪਣਾ ਕੰਮ ਨਹੀਂ ਹੋ ਰਿਹਾ ਇਹ, ਵੀ ਮੈਂ ਮੈਂਬਰ ਕੱਲਾ ਬੰਦਾ, ਤੁਸੀਂ ਸਹਿਯੋਗ ਦਿਓ, ਵੀ ਕਰਾ ਸਕਦਾ ਕੰਮ ਇਹ।
ਹਾਂਜੀ ਹਾਂਜੀ।
ਹਾਂ, ਸਾਡੇ ਪਿੰਡ ਵਾਲੇ ਨਾਲ।
ਅਸੀਂ ਤਾਂ ਵਾਰਡ ਦਾ ਕੰਮ ਲੈਣਾ ਨਾ।
ਬਿਲਕੁਲ।
ਸਾਨੂੰ ਸਰਪੰਚ ਤੱਕ ਕੋਈ ਉਹ ਨਹੀਂ, ਸਾਡੇ ਵਾਰਡ ਦਾ ਮਸਲਾ।
ਸਾਰੇ ਘੁੰਮਣੀਆਂ ਵੀਡੀਓ ਆ ਨਾ ਵਿੱਚ ਆ ਆਹ ਜਿਹੜਾ ਬਾਲੇ।
ਨਾ ਨਾ ਨਾ।
ਨਹੀਂ ਠੀਕ ਹੈ,
ਬਸ ਇਹੀ ਹੈ।
ਹਾਂ,
ਇਹ ਸਭ ਤੋਂ ਜ਼ਰੂਰੀ ਚੀਜ਼ ਹੈ ਵੀ ਅਸੀਂ ਪਾਰਟੀਬਾਜ਼ੀ ਬਾਅਦ ਚ ਰੱਖਣੀ ਨਹੀਂ।
ਸਾਡੇ ਏਰੀਏ 'ਚ ਸਥਾਨ ਬਹੁਤ ਨੇ, ਧਾਰਮਿਕ ਸਥਾਨ ਨੇ ਸਾਰੇ, ਜਿਹੇ ਜਿਹੇ ਉਹ ਵਧੀਆ ਉਵੇਂ ਜਿਕਰੀ ਵਧੀਆ ਚੱਲਦੇ ਰਹਿਣ, ਜਿਵੇਂ ਸਕੂਲ ਆ ਗਿਆ, ਡੇਰਾ ਆ ਗਿਆ, ਜਿਹੇ ਜਿਹਾ ਇਹੋ ਜਿਹੀ ਜਿਹੀ ਸੇਵਾ ਕਰੀ ਕਰ ਰਿਹਾ।
ਹਾਂ, ਜਿਵੇਂ ਬਾਪੂ ਨੇ ਗੱਲ ਕੀਤੀ ਹੈ, ਸਕੂਲ ਆਪਣੇ ਦਸਵੀਂ ਤੱਕ ਹੈ ਜੀ। ਇਹ ਵੀ ਮਾੜਾ ਜਿਹਾ ਮਤਾ ਰੱਖਿਓ ਜਦੋਂ ਕੋਈ ਮਤੇ ਪੈਂਦੇ ਨੇ ਵੀ ਸਕੂਲ ਪਲੱਸ ਟੂ ਦਾ ਹੋਵੇ, ਸੁਸਾਇਟੀ ਆਵੇ, ਠੀਕ ਹੈ, ਡਿਸਪੈਂਸਰੀ ਆਵੇ, ਠੀਕ ਹੈ, ਤੇ ਆਹ ਪਾਰਕ ਬਣੇ, ਠੀਕ ਹੈ, ਇਹ ਸਾਰੇ ਮੁੱਦੇ ਨੇ
ਠੀਕ ਹੈ,
ਆਪਣੇ ਵਾਰਡ 'ਚ ਨੇ ਬਾਈ।
ਹਾਂ,
ਸ਼ਮਸ਼ਾਨ ਘਾਟ, ਸਕੂਲ, ਟੋਭਾ, ਅੱਡੇ, ਡੇਰੇ, ਵਾਰਡ 'ਚ ਹੀ ਹੈਗਾ।
ਸਾਰੇ ਮੁੱਦੇ ਹੀ ਆ ਗਏ। ਹਾਂ,
ਸਾਰਾ ਸਾਡੇ ਇਹਦੇ ਇਹਦੇ ਵਾਰਡ 'ਚ ਹੈ ਮੈਂਬਰ ਦੇ।
ਸੇਵਾ ਕਰਨੀ ਜਿਵੇਂ ਮਹੀਨੇ ਦੋ ਮਹੀਨਿਆਂ ਤੋਂ ਸਫਾਈ
ਸਫਾਈ ਠੀਕ ਹੈ। ਬਹੁਤ ਬਹੁਤ ਧੰਨ ਜੀ ਅ, ਧੰਨਵਾਦ ਜੀ ਸਾਰਿਆਂ ਦਾ, ਸਾਰੇ ਦੇ ਸੰਯੋਗ ਨਾਲ ਹਨਾ ਨਾਇਬ ਸਿੰਘ ਨੂੰ ਜਿਹੜਾ ਇੱਥੇ ਪੰਚ ਚੁਣਿਆ ਗਿਆ ਹੈਗਾ। ਸੋ ਸਾਰੇ ਪਿੰਡਾਂ ਨੂੰ ਬੇਨਤੀ ਕਰ ਦਿਆਂਗੇ ਹਨਾ, ਸ- ਸਰਪੰਚ ਹੋ ਗਏ, ਪੰਚ ਹੋ ਗਏ, ਸਰਬਸੰਮਤੀ ਨਾਲ ਚੁਣੋ, ਕਿਉਂਕਿ ਸਰਕਾਰ ਨੇ ਵੀ ਪੰਜ ਲੱਖ ਦਾ ਜਿਹੜਾ ਰੱਖਿਆ ਹੈਗਾ ਵੀ ਦੇਵਾਂਗੇ ਜੇ ਸਰਬਸੰਮਤੀ ਹੁੰਦੀ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।